ਮੇਨ ਖਬਰਾਂ ਆਪਾਂ ਸਾਂਝੀਆਂ ਕਰ ਲਈਏ। ਅੱਜ ਰਾਤੀ ਪ੍ਰੈਜ਼ੀਡੈਂਟ Trump ਉਹਨਾਂ ਨੇ ਸ਼ਰੇਆਮ ਕੈਨੇਡਾ ਤੇ ਯੂਰਪੀਅਨ ਯੂਨੀਅਨ ਮੁਲਕਾਂ ਨੂੰ ਧਮਕੀ ਦੇ ਦਿੱਤੀ ਹੈ ਕਿ ਜੇ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਕੋਸ਼ਿਸ਼ ਕੀਤੀ ਅਮਰੀਕਾ ਦੇ ਅਗੇਂਸਟ, ਜਿੱਥੇ ਕਿ ਇਕਨੋਮਿਕਲੀ ਵੀ ਜੇ ਅਮਰੀਕਾ ਨੂੰ ਕੋਈ ਨੁਕਸਾਨ ਹੋਇਆ, ਤੇ ਤੁਹਾਡੇ ਤੇ 25% ਜਾਂ ਇਸ ਤੋਂ ਵੱਧ ਜਿਹੜਾ ਆ ਹੋਰ ਟੈਕਸ ਲਾਇਆ ਜਾਊਗਾ। ਦੇਰ ਰਾਤ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਪਾਇਆ ਕਿ ਯੂਰਪੀਅਨ ਯੂਨੀਅਨ ਤੇ Canada, if they banded together to do economic harm to America, ਤੇ ਅਸੀਂ ਫਿਰ ਪਿੱਛੇ ਨਹੀਂ ਹਟਾਂਗੇ। ਨਾਲ ਦੀ ਨਾਲ Greenland ਵਾਲਿਆਂ ਨੂੰ ਇਹ ਕਹਿਤਾ, ਹਾਲਾਂਕਿ ਊਸ਼ਾ ਵੈਂਸ, ਉਹਨਾਂ ਦੇ ਹਸਬੈਂਡ ਜਿਹੜੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਉੱਥੇ ਪਹੁੰਚੇ ਹੋਏ ਆ, ਐਨਰਜੀ ਸੈਕਟਰੀ ਨੇ ਵੀ ਜਾਣਾ ਹੈਗਾ ਆ, ਉਹ ਸਿੱਧਾ ਕਲੀਅਰ ਕੱਟ Trump ਉਹਨਾਂ ਨੇ ਕਹਿਤਾ ਵੀ ਤੁਸੀਂ ਜੋ ਮਰਜ਼ੀ ਕਰ ਲਓ ਤੇ ਅਸੀਂ Greenland ਲੈਣਾ ਹੀ ਹੈਗਾ ਆ। ਇਹ ABC news report ਕਰ ਰਹੀ ਆ। Trump says US will go as far as we have to to get control of Greenland. ਉਹ ਕਹਿੰਦੇ ਵੀ ਇਹ ਅਮਰੀਕਾ ਦੀ ਸਿਕਿਉਰਿਟੀ ਦੇ ਲਈ ਤੇ ਇੰਟਰਨੈਸ਼ਨਲ ਸਿਕਿਉਰਿਟੀ ਦੇ ਲਈ ਬਹੁਤ ਇੰਪੋਰਟੈਂਟ ਜਗ੍ਹਾ ਆ। ਆਪਾਂ ਨੂੰ ਪਤਾ ਹੈ ਵੀ ਇਹ ਇੱਕ ਇੰਡੀਪੈਂਡੈਂਟ ਆਈਲੈਂਡ ਹੈਗਾ, ਹਾਲਾਂਕਿ ਜੋ ਡੈਨਮਾਰਕ ਆ ਉਹਦੇ ਅੰਡਰ ਆਉਂਦਾ ਆ ਤੇ ਉਹਨਾਂ ਦੇ ਸਾਰੇ ਲੋਕ ਇਸ ਦੇ ਉਲਟ ਆ, ਪਰ ਇਹ ਦੋ ਜਿਹੜੀਆਂ ਅੱਜ ਮੇਨ ਧਮਾਕੇ ਪ੍ਰੈਜ਼ੀਡੈਂਟ Trump ਉਹਨਾਂ ਨੇ ਸਿੱਧੇ ਛੱਡੇ ਹੈਗੇ ਆ।